ਕਰ ਲਈ ਯੁੱਧ ਨਸ਼ਿਆਂ ਵਿਰੁੱਧ ਉਹ ਉਹਨੂੰ ਲੈ ਕੇ ਜੀ ਮੈਂ ਜਿਹੜਾ ਹੈਗਾ ਪੁਲਿਸ ਜਿਸ ਤਰ੍ਹਾਂ ਆਪਣਾ ਸਪਲਾਈ ਸਾਈਡ ਤੇ ਕੰਮ ਕਰ ਰਹੀ ਹੈ ਅਸੀਂ ਡਿਮਾਂਡ ਰਿਡਕਸ਼ਨ ਸਟਿਗਮਾ ਰਿਡਕਸ਼ਨ ਤੇ ਹਾਰਮ ਰਿਡਕਸ਼ਨ ਤੇ ਕੰਮ ਕਰ ਰਹੇ ਹਾਂ ਉਹਦੇ ਵਾਸਤੇ ਜਿਹੜੀ ਸਾਡੇ ਸਾਹਮਣੇ ਸਾਰੀ ਟੀਮ ਬੈਠੀ ਹੈ ਜੀ ਮੇਰੇ ਨਾਲ ਮੇਰੇ ਸਹਿਯੋਗੀ ਡਾਕਟਰ ਵਿਜੇ ਸਿੰਘਲਾ ਜੀ ਆ ਗੁਰਪ੍ਰੀਤ ਬਣਾਵਾਲਾ ਜੀ ਔਰ ਪ੍ਰਿੰਸੀਪਲ ਬੁਧਰਾਮ ਜੀ ਔਰ ਸਾਡੇ ਬਹੁਤ ਸਾਰੇ ਜਿਹੜੇ ਬਾਕੀ ਦੇ ਵੱਲ ਜਿਹੜੇ ਸੀਨੀਅਰ ਆਪਣੇ ਪਾਰਟੀ ਦੇ ਮੈਂਬਰ ਸਾਬਾਨ ਔਰ ਡਿਪਟੀ ਕਮਿਸ਼ਨਰ ਕੁਵਰਨ ਸਿੰਘ ਜੀ ਔਰ ਮਿੰਨਾ ਜੀ ਐਸਐਸਪੀ ਸਾਹਿਬ ਸਾਡੇ ਸਿਵਲ ਸਰਜਨ ਏਪੀ ਸਿੰਘ ਜੀ ਇਹ ਸਾਰੀ ਟੀਮ ਹੈ ਜੀ ਜਿਹੜੇ ਯੋਧ ਨਸ਼ਾ ਵਿਰੋਧੀ ਜਿਹੜੀ ਮਾਨ ਸਾਹਿਬ ਦੀ ਟੀਮ ਕਹੋ ਅਰਵਿੰਦ ਕੇਜਰੀਵਾਲ ਦੀ ਟੀਮ ਕਹੋ ਪੰਜਾਬ ਦੀ ਟੀਮ ਹੈ ਜੀ ਜਿਹੜੀ ਸਾਡਾ ਜਿਹੜਾ ਮਕਸਦ ਹੈ ਜੀ ਜਿਹੜਾ ਬੱਚਿਆਂ ਨੂੰ ਜਿਹੜੇ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਨਸ਼ੇ ਦੇ ਵਿੱਚ ਫਸ ਗਏ ਆ ਜੀ ਨਸ਼ੇ ਦੀ ਦਦਲ ਵਿੱਚ ਉਹਨਾਂ ਨੂੰ ਨਸ਼ੇ ਚੋਂ ਕੱਢਣਾ ਹੈ ਸੋ ਇੱਕ ਬੜੀ ਕਲੀਅਰ ਚੁਆਇਸ ਸਾਰਾ ਮੈਸੇਜ ਲੈ ਕੇ ਜਾ ਰਹੇ ਆ ਪੰਜਾਬ ਚ ਜਿਹੜਾ ਬੱਚਾ ਨਸ਼ਾ ਕਰਦਾ ਕਿਸੇ ਨਾ ਕਿਸੇ ਵਜ੍ਹਾ ਦੇ ਬਾਅਦ ਉਹਨੂੰ ਅਸੀਂ ਜਿਹੜਾ ਹੈਗਾ ਜੇ ਕੋਈ ਟੀਕੇ ਲਾਂਦਾ ਤਾਂ ਉਹਨੂੰ ਅਸੀਂ ਪਹਿਲਾਂ ਉਹਨੂੰ ਚਾਹੀਏ ਅਸੀਂ ਉਹਨੂੰ ਓਰਲ ਸਬਸਟੀਟਿਊਸ਼ਨ ਥੈਰੇਪੀ ਤੇ ਜਾਂ ਲਿਕਵਿਡ ਮੈਥਡ ਆਨ ਤੇ ਟੀਕੇ ਲਵਾਉਣੇ ਬੰਦ ਕਰਾਣੇ ਆ ਫਿਰ ਉਹਦਾ ਨਸ਼ਾ ਛੁਡਾਉਣਾ ਫਿਰ ਉਹਨੂੰ ਕੋਈ ਕੰਮ ਸਿਖਾਉਣਾ ਜਿਵੇਂ ਉਹਨਾਂ ਵਾਸਤੇ ਯੋਗਾ ਕਰਾਉਣਾ ਦੀ ਰੀਐਬ ਸੈਂਟਰ ਕਰਨੇ ਆ ਔਰ ਉਸ ਤੋਂ ਸਵਾਇ ਉਹਨਾਂ ਨੂੰ ਜਿਹੜਾ ਹੈਗਾ ਕੋਈ ਨਾ ਕੋਈ ਕੰਮ ਸਿਖਾਣਾ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਆ ਕਾਉਂਸਲਿੰਗ ਵੀ ਕਰਾਂਗੇ ਦਵਾਈ ਵੀ ਕਰਾਂਗੇ ਯੋਗਾ ਕਰਾਵਾਂਗੇ ਔਰ ਨਾਲ-ਨਾਲ ਕੋਈ ਨਾ ਕੋਈ ਕੰਮ ਸਿਖਾਣਾ ਬੱਚਿਆਂ ਨੂੰ ਪੁੱਛਾਂਗੇ ਤੁਸੀਂ ਕੀ ਕਰਨਾ ਚਾਹੁੰਦੇ ਹੋ ਸਪੋਸ 20 ਬੰਦੇ ਕਹਿੰਦੇ ਆ ਜੀ ਅਸੀਂ ਤਾਂ ਆਪਣਾ ਕੋਈ ਰੈਸਟੋਰੈਂਟ ਖੋਲਣਾ ਚਾਹੁੰਦੇ ਆ ਕੋਈ ਕਹੇਗਾ ਮੈਂ ਬੇਕਰੀ ਖੋਲਣਾ ਚਾਹੁੰਨਾ ਕੋਈ ਕਹੇਗਾ ਮੈਂ ਮਧਿਆ ਕਸਮ ਦੀ ਖੇਤੀ ਕਰਨਾ ਚਾਹੁੰਨਾ ਕੋਈ ਕਹੇਗਾ ਮੈਂ ਟਰੈਕਟਰ ਮਕੈਨਿਕ ਜਾਂ ਕੋਈ ਮੋਬਾਈਲ ਰਿਪੇਅਰ ਜਾਂ ਕੋਈ ਮੈਂ ਕੰਪਿਊਟਰ ਸਿੱਖਣਾ ਨਿਊ এজ ਸਕਿਲ ਦੇ ਵਿੱਚ ਇਹ ਸਾਰੇ ਕੋਰਸਸ ਅਸੀਂ ਉਹਨਾਂ ਨੂੰ ਦੇ ਆਪਸ਼ਨ ਦੇ ਰਿ ਵੈਰੀਅਸ ਐਨ ਜੀਓਜ਼ ਨਾਲ ਮਿਲ ਕੇ ਔਰ ਗਵਰਨਮੈਂਟ ਵੱਲੋਂ ਅਸੀਂ ਜਿਹੜਾ ਹੈਗਾ ਸਕਿੱਲ ਡਿਵੈਲਪਮੈਂਟ ਜਿਸ ਤਰ੍ਹਾਂ ਸਨ ਫਾਊਂਡੇਸ਼ਨ ਸਾਡੇ ਨਾਲ ਕੋਲੈਬੋਰੇਟ ਕਰ ਰਹੀ ਹੈ ਬਹੁਤ ਸਾਰੇ ਸਕਿੱਲ ਡਿਵੈਲਪਮੈਂਟ ਦੇ ਸੈਂਟਰ ਰਨ ਕਰ ਰਹੀ ਹੈ ਤੇ ਇਹ بڑا ਉਹਨਾਂ ਦਾ ਕਲੀਅਰ ਚੁਆਇਸ ਦੇ ਰਿਹਾ ਜੀ ਜਿਹੜਾ ਨਸ਼ਾ ਕਰਦਾ ਉਹ ਸਿਹਤ ਮਹਿਕਮੇ ਕੋਲ ਆ ਜਾਓ ਸਿਹਤ ਮਹਿਕਮਾ ਸਿਵਲ ਪ੍ਰਸ਼ਾਸਨ ਸਕਿੱਲ ਡਿਵੈਲਪਮੈਂਟ ਖੇਤੀਬਾੜੀ ਅਰਬਨ ਐਂਡ ਲੋਕਲ ਜਿਹੜੀਆਂ ਅਪਨ ਰੂਰਲ ਲੋਕਲ ਬਾਡੀਜ਼ ਆ ਅਸੀਂ ਸਾਰੇ ਜਣੇ ਮਿਲ ਕੇ ਉਹਨਾਂ ਨੂੰ ਨਸ਼ਿਆਂ ਤੋਂ ਬਾਹਰ ਕੱਢਾਂਗੇ ਕੰਮ ਸਿਖਾਵਾਂਗੇ ਕੰਮ ਤੇ ਲਾਵਾਂਗੇ ਬੜੀ ਖੁਸ਼ਹਾਲ ਜ਼ਿੰਦਗੀ ਹੋਏਗੀ ਇਹ ਇੱਕ ਨਵੀਂ ਸਵੇਰ ਵੱਲ ਜਾਂ ਰਸਤਾ ਜਾਂਦਾ ਹੈ ਖੁਸ਼ਹਾਲੀ ਵੱਲ ਦੂਜੇ ਬੰਦੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨਾਲ ਪੁਲਿਸ ડીਲ ਕਰੇਗੀ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨੂੰ ਅਸੀਂ ਕਹਿੰਦੇ ਆਂ ਵੀ ਅਪੀਲ ਕਰਦੇ ਆਂ ਪਹਿਲੀ ਤਾਂ ਵੀ ਸੁਧਰ ਜਾਓ ਪੁਲਿਸ ਉਹਨਾਂ ਦੇ ਪਿੱਛੇ ਹੋਏਗੀ ਭੱਜ ਕੇ ਕਿੱਥੇ ਜਾਣਗੇ ਜਾਂ ਤਾਂ ਕਿਸੇ ਥਾਣੇ 'ਚ ਕੁੱਟ ਖਾ ਰਹੇ ਹੋਣਗੇ ਜਾਂ ਕੁੱਟ ਖਾ ਕੇ ਕਿਸੇ ਹਸਪਤਾਲ 'ਚ ਦਾਖਲ ਹੋਣਗੇ ਤੇ ਜਾਂ ਫਿਰ ਹੋ ਸਕਦਾ ਕਿ ਪੰਜਾਬ ਛੱਡ ਕੇ ਭੱਜ ਜਾਣਗੇ ਤੇ ਹੋ ਸਕਦਾ ਵੀ ਜਿਹੜਾ ਕੋਈ ਨਹੀਂ ਸੁਧਰੇਗਾ ਤੇ ਹੋ ਸਕਦਾ ਫਿਰ ਉਹ ਕਿਤੇ ਅਲਟੀਮੇਟਲੀ ਜਿਹੜਾ ਫਾਈਨਲਿਸਟਿਕ ਪਲੇਸ ਤੇ ਪਹੁੰਚ ਜੇ ਸੋ ਇਹ ਦੋ ਰਸਤੇ ਆ ਜੀ ਜੋਥ ਨੂੰ ਜਿਹੜੇ ਚੁਣਨੇ ਆ ਬੜਾ ਕਲੀਅਰ ਮੈਸੇਜ ਹੈ ਜੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਦਾ ਸਾਡੇ ਨੈਸ਼ਨਲ ਕਮਿਊਨਰ ਦਾ ਔਰ ਮੁੱਖ ਮੰਤਰੀ ਦਾ ਇਹਨਾਂ ਚੋਂ ਇੱਕ ਰਸਤਾ ਚੁਣਨਾ ਇਹਦੇ ਵਾਸਤੇ ਅਸੀਂ ਉਹਨਾਂ ਦੀ ਹੈਂਡਹੋਲਡਿੰਗ ਵੀ ਕਰ ਰਹੇ ਆ ਮਦਦ ਵੀ ਕਰ ਰਹੇ ਆ ਜਿਹੜੇ ਮਾਪੇ ਅੱਗੇ ਆ ਰਹੇ ਆ ਬਹੁਤ ਸ਼ੁਭ ਸਾਈਨ ਹੈ ਜੀ ਮਾਪੇ ਬਾਪ ਅੱਗੇ ਆ ਰਹੇ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਆ ਪਹਿਲਾਂ ਸਾਡੀਆਂ ਜੇਲਾਂ ਨੱਕੋ ਨੱਕ ਭਰੀਆਂ ਹੋਈਆਂ ਸੀ 26000 ਦੀ ਕੈਪੈਸਿਟੀ ਸੀ 34000 ਬੰਦੇ ਸੀ ਜਿੰਨੇ ਉਹਦੇ ਚੋਂ ਘੱਟੋ ਘੱਟ ਵੀ ਜਿਹੜੇ ਹੈ ਗਿਆ 30 40% ਜਿਹੜੇ ਹੈ ਗਿਆ ਉਹ ਡਰਗ ਰਿਲੇਟਡ ਸੀ ਅਸੀਂ ਉਹਦੇ ਚੇਂਜ ਇਹ ਕੀਤੀ ਆ ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ ਵੀ ਹੁਣ ਤੁਸੀਂ ਉਹਨਾਂ ਨੂੰ ਜੇਲ੍ਹ 'ਚ ਨਹੀਂ ਭੇਜਣਾ ਉਹਨਾਂ ਨੂੰ ਡਰੱਗ ਡੀਡਿਕਸ਼ਨ ਤੇ ਰੀਹੈਬਿਲੀਟੇਸ਼ਨ ਸੈਂਟਰ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਵਿੱਚ ਲਾ ਕੇ ਭੇਜਣਾ ਹੁਣ ਸਾਡੇ ਉਹਨਾਂ ਦੇ ਵਿੱਚ ਗਿਣਤੀ ਵੱਧ ਰਹੀ ਹੈ ਉਹਦੀ ਹੋਰ ਲੋੜ ਹੈ ਇਸ ਕਰਕੇ ਮੈਂ ਟੂਰ ਕਰ ਰਿਹਾ ਤੁਹਾਡੇ ਕੋਲੇ ਸਿਰਫ ਡੀਡਿਕਸ਼ਨ ਦੇ 30 ਬੈੱਡ ਸੀਗੇ ਜੀ 30 ਦੇ ਵਿੱਚੋਂ ਵੀ 25 ਖਾਲੀ ਪਏ ਸੀ ਹੁਣ ਉਹ 30 ਭਰ ਗਏ ਆ ਜੀ ਹੁਣ ਅਸੀਂ 90 ਬੈੱਡ ਹੋਰ ਐਡ ਕਰ ਰਹੇ ਆ ਰੀਹੈਬਿਲੀਟੇਸ਼ਨ ਨਹੀਂ ਸੀਗਾ ਉਹ ਅਸੀਂ ਮੈਂ ਐਮਐਲਏ ਸਾਬਾਨਾ ਮਿਲ ਕੇ ਜਿੱਥੇ ਸਾਡੇ ਕੋਲ ਕੈਪੈਸਿਟੀ ਹੈਗੀ ਆ ਉੱਥੇ ਇੱਕ ਨਵਾਂ ਰੀਹੈਬਿਲੀਟੇਸ਼ਨ ਸੈਂਟਰ ਆਰਟੀਆ ਨਾਲ ਮਿਲ ਕੇ ਇਹਦੇ ਵਿੱਚ ਮੈਂ ਸਾਰੇ ਸਕਿੱਲ ਕਿਹਾ ਕਿ ਸਾਡੇ ਕੋਲੇ ਘੱਟੋ-ਘੱਟ ਵੀ 10-12 ਸਕਿੱਲ ਹੋਣਗੇ ਜਿਨ੍ਹਾਂ ਚੋਂ ਕੋਈ ਬੰਦਾ ਚੂਜ਼ ਕਰ ਸਕਦਾ ਹੈ ਇਹ ਮਿਨਿਮਮ ਚੁਆਇਸ ਹੈ ਜੀ ਲੁਧਿਆਣੇ ਦੇ ਵਿੱਚ 25-30 ਸਕਿੱਲ ਆ ਗਿਆ ਉੱਤੇ ਪੀਯੂ ਵੀ ਆ ਗਿਆ ਕਿਤੇ 40-40 ਸਕਿੱਲ ਵੀ ਆ ਗਿਆ ਸਾਡੇ ਕੋਲੇ ਜਿਹੜਾ ਬੱਚਾ ਇਥੋਂ ਸੁਧਰ ਜਾਏਗਾ ਡੀਡਿਕਸ਼ਨ ਕਰ ਜਾਏਗਾ ਰੀਹੈਬ ਚਲਾ ਜਾਏਗਾ ਉਹਨੂੰ ਅਸੀਂ ਲੁਧਿਆਣੇ ਚ ਜਾਂ ਜਲੰਧਰ ਚ ਜਿੱਥੇ ਸਾਡੇ ਕੋਲੇ ਸੈਂਟਰ ਆਫ ਐਕਸੀਲੈਂਸ ਹੈ ਉੱਥੇ ਭੇਜ ਕੇ ਉਹਨੂੰ ਉਹ ਵੀ ਅਸੀਂ ਕਰਾ ਦਾਂਗੇ ਤੋ ਇਹ ਮੇਨ ਜਿਹੜਾ ਮੇਰੀ ਬਜਟ ਦਾ ਮੰਤਵ ਹੈ ਉਹ ਹੈਗਾ ਜਿਹੜਾ ਯੁੱਧ ਰਸੇ ਵਿਰੋਧੇ ਦੀ ਤਿਆਰੀ ਕਰਨਾ ਕਪੈਸਿਟੀ ਬਿਲਡਿੰਗ ਕਰਨਾ ਜਿਹੜੇ ਸਾਡੇ ਬੱਚੇ ਆ ਜਾਂ ਸਾਡੇ ਡਾਕਟਰਸ ਆ ਜਿਹੜੇ ਐਸ ਐਮਓਸ ਆ ਉਹਨਾਂ ਨੂੰ ਅਸੀਂ ਆਈਆਈਐਮ ਅਹਮਦਾਬਾਦ ਤੋਂ ਟ੍ਰੇਨਿੰਗ ਦਵਾਈ ਆ ਹੁਣ ਜਿਹੜੇ ਸਾਡੇ ਜਿਹੜੇ ਚਾਹੇ ਮੈਡੀਕਲ ਅਫਸਰ ਆ ਨਰਸਸ ਆ ਦੂਜੇ ਪੈਰਾਮੈਡਿਕਸ ਆ ਉਹਨਾਂ ਨੂੰ ਨੈਸ਼ਨਲ ਡਰਗ ਡਿਪੈਂਡੈਂਸ ਐਂਡ ਟ੍ਰੀਟਮੈਂਟ ਸੈਂਟਰ ਏਮਜ਼ ਦਿੱਲੀ ਦੇ ਵਿੱਚ ਉਹਨਾਂ ਦਾ ਆਉਣ ਜਾਣ ਦਾ ਟ੍ਰੇਨਿੰਗ ਦਾ ਸਾਰਾ ਖਰਚਾ ਸਰਕਾਰ ਕਰ ਰਹੀ ਆ ਬੱਚੇ ਟ੍ਰੇਨਿੰਗ ਕਰਕੇ ਆ ਕੇ ਕੰਟ੍ਰਿਬਿਊਟ ਕਰਨਗੇ ਸੋ ਇਹ ਸਾਰੇ ਔਰ ਪੁਲਿਸ ਨੇ ਵਧੀਆ ਕੰਮ ਕੀਤਾ ਕਿ ਹੁਣ ਜਿਹੜੇ ਤੁਹਾਡੇ ਜੇ ਪਹਿਲਾਂ ਡਰੋਨਸ ਦੀ ਜਿਹੜੀ ਆਮਦ ਸੀ ਉਹ 70% ਘਟ ਗਈ। ਹੁਣ ਡਰੋਨਸ ਤੇ ਨਸ਼ਾ ਨਹੀਂ ਆਉਂਦਾ। ਕਿਉਂ ਨਹੀਂ ਆਉਂਦਾ? ਕਿਉਂਕਿ ਕੋਈ ਚੱਕਣ ਨਹੀਂ ਜਾਂਦਾ। ਜੇ ਚੱਕਣ ਜਾਂਦਾ ਤਾਂ ਪੁਲਿਸ ਜਿਹੜੀ ਉਹਨਾਂ ਦੇ ਗੱਟੇ ਸੇਕ ਦਿੰਦੀ ਆ। ਸੋ ਉਹਦੇ ਨਾਲ ਉਹਨਾਂ ਨੇ ਕਿਹਾ ਵੀ ਇਹ ਘਾਟੇ ਦਾ ਸੌਦਾ ਹੁਣ ਪੰਜਾਬ ਨੂੰ ਛੱਡ ਕੇ ਹੁਣ ਦੂਜੇ ਸੂਬਿਆਂ ਦੇ ਵਿੱਚ ਕਸ਼ਮੀਰ ਦੇ ਵਿੱਚ ਜਾਂ ਆਸ-ਪਾਸੇ ਜਿਹੜਾ ਉਧਰ ਨੂੰ ਉਹਨਾਂ ਦਾ ਰੁਖ ਜਾ ਰਿਹਾ ਤੇ ਜਿਹੜਾ ਲੈਂਡ ਰੋਡ ਆ ਉਹਦੇ ਵਿੱਚ ਵੀ ਜਿਸ ਤਰ੍ਹਾਂ ਤੁਹਾਡੇ ਮਤਲਬ ਮਹਾਰਾਸ਼ਟਰ ਤੋਂ ਆਉਂਦੇ ਸੀ। ਗੁਜਰਾਤ ਦੀ ਪੋਰਟ ਤੋਂ ਆਉਂਦੇ ਉਹਨੇ ਦੇ ਨਾਲ ਵੀ ਪੁਲਿਸ ਕਰ ਰਹੀ ਆ ਇੰਟਰਨੈਸ਼ਨਲ এজੰਸੀਜ਼ ਨਾਲ ਵੀ ਕਰ ਰਹੀ ਆ ਅਸੀਂ ਬੰਦਾ ਪੁਲਿਸ ਪੰਜਾਬ ਪੁਲਿਸ ਤੋਂ ਭੱਜ ਕੇ ਨਹੀਂ ਜਾ ਸਕਦਾ ਜਿੱਥੇ ਮਰਜ਼ੀ ਚਲਾ ਜਾਵੇ ਵਾਪਸ ਲਿਆਵਾਂਗੇ ਅਸੀਂ ਤੇ ਜਿਹੜੇ ਪੰਜਾਬ ਦੇ ਜਿਹੜੇ ਪੰਜਾਬ ਦੇ ਦੁਸ਼ਮਣਾਂ ਜਿਹੜੇ ਨਸ ਜਿਹੜੇ ਸਾਡੀ ਆਣ ਵਾਲੀ ਪੜੀ ਨੂੰ ਕਰਦੇ ਆ ਤੇ ਅਸੀਂ ਇਹਨਾਂ ਨੂੰ ਮਾਫ ਨਹੀਂ ਕਰਾਂਗੇ ਇਹ ਦੋ ਜਿਹੜਾ ਸਾਡਾ ਮੇਨ ਮੰਤਵ ਹੈ ਤੇ ਦੂਜਾ ਮੇਰਾ ਮੇਨ ਮੰਤਵ ਸੀਗਾ ਕਿ ਜਦੋਂ ਬਰਸ਼ਾਤ ਬਾਰਿਸ਼ ਪੈਂਦੀ ਆ ਬਰਸਾਤਾਂ ਆਉਂਦੀਆਂ ਉਦੋਂ ਡੈਂਗੂ ਦੇ ਚਿਕਨਗੁਣੀਆਂ ਦੇ ਤੁਸੀਂ ਸੁਣਦੇ ਹੋਣੇ ਬਹੁਤ ਕੇਸ ਵੱਜ ਜਾਂਦੇ ਆ ਤੇ ਅਸੀਂ ਉਹਦੇ ਵਾਸਤੇ ਪਿਛਲੀ ਵਾਰੀ ਅਸੀਂ ਜਿਹੜਾ ਸੀਗਾ ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਕੈਂਪੇਨ ਬਹੁਤ ਅੱਛਾ 50% ਰਿਡਕਸ਼ਨ ਹੋਈ ਜਿਹੜੀ ਮਾਰਟੈਲਿਟੀ ਸੀ ਪਹਿਲਾਂ 40 41 ਹੁੰਦੀ ਸੀ ਪਿਛਲੀ ਵਾਰੀ 13 ਤੇ ਹੋਈ ਇਸ ਵਾਰੀ ਜਿਹੜੀ ਅਸੀਂ ਮਾਰਟੈਲਿਟੀ ਆ ਉਹਨੂੰ ਜ਼ੀਰੋ ਲੈ ਕੇ ਆਣਾ ਔਰ ਜਿਹੜਾ ਡੈਂਗੂ ਦੇ ਕੇਸਸ ਐ 80 90% ਕੱਟ ਕਰਨੇ ਆ ਉਹਦੇ ਵਾਸਤੇ ਅਸੀਂ 1000 ਤੋਂ ਬਾਅਦ ਮਾਨਸੇ ਦੇ ਵਿੱਚ ਸਾਰੇ ਪੰਜਾਬ ਚੱਲ ਰਿਹਾ ਇਹ ਬਰੀਡਿੰਗ ਚੈਕਰ ਹੁੰਦੇ ਆ ਵੀ ਮੱਛਰ ਫੈਲਦਾ ਕਿੱਥੇ ਆ ਕਿੱਥੇ ਬਰੀਡਿੰਗ ਹੋ ਰਹੀ ਆ ਉਹਦੀ ਫ੍ਰਿਜ ਦੀ ਟ੍ਰੇ ਦੇ نیچے ਹੋ ਰਹੀ ਆ ਡੈਜ਼ਰਟ ਕੁਲਰ ਚ ਹੋ ਰਹੀ ਆ ਪੰਛੀਆਂ ਦੇ ਕਟੋਰੇ ਚ ਹੋ ਰਹੀ ਆ ਪੀਣ ਲਈ ਪਾਣੀ ਸਟੋਰ ਕਰਦੇ ਆ ਡੰਗਰਾਂ ਵਾਸਤੇ ਖੁਰਲੀਆਂ ਬਣਾਈਆਂ ਹੋਈਆਂ ਕੋਈ ਟਾਇਰ ਛੁੱਟਿਆ ਹੋਇਆ ਕੋਈ ਟਾਇਰ ਪੈਂਚਰ ਦੀ ਦੁਕਾਨ ਹੈ ਉਹਨੇ ਟਾਇਰ ਟੰਗੇ ਹੋਏ ਆ ਜਿਹੜੇ ਜਿਹੜੇ ਬਲੀਡਿੰਗ ਚੈਕਰ ਆ ਉਹਦੇ ਬਾਰੇ ਅਸੀਂ 1000 ਨਰਸ ਸਿੰਘ ਤੁਹਾਡੇ ਫਾਰਮੇਸੀ ਵਾਲੇ ਔਰ ਲੈਬੋਰਾਟਰੀ ਵਾਲੇ ਜਿਹੜੇ ਪੈਰਾਮੈਡੀਕਸ ਨੂੰ ਟ੍ਰੇਨਿੰਗ ਦੇਤੀ 1000 ਸਾਡੇ ਕੋਲ ਬਲੀਡਿੰਗ ਚੈਕਰ ਆ ਗਏ ਹੁਣ ਸਾਰੇ ਸਕੂਲਾਂ ਦੇ ਕਾਲਜਾਂ ਦੇ ਟੀਚਰਸ ਦੀ ਟ੍ਰੇਨਿੰਗ ਚੱਲ ਰਹੀ ਆ ਉਸ ਤੋਂ ਬਾਅਦ ਜਿਹੜੀ ਸਟੂਡੈਂਟਸ ਦੀ ਹੋਏਗੀ ਸਾਡੇ ਕੋਲੇ 28 ਲੱਖ ਬੱਚੇ ਆ ਘੱਟੋ ਘੱਟ ਮਿਡਲ ਵਾਲੇ ਤੇ ਉਸ ਤੋਂ ਉੱਪਰ ਵਾਲੇ ਹਾਈ ਹਾਇਰ ਸਕੈਂਡਰੀ ਕਾਲਜ ਵਾਲੇ ਵੀ ਲੱਖ ਬੱਚਿਆਂ ਨੂੰ ਇਹ ਟ੍ਰੇਨਿੰਗ ਦੇਣੀ ਆ ਅਸੀਂ ਜਦੋਂ ਇੱਕ ਵਾਰੀ ਸਾਡੀ ਟ੍ਰੇਨਿੰਗ ਹੋ ਗਈ ਨੇਚਰ ਲਈ ਜਿਹੜੇ ਕੱਲੇ-ਕੱਲੇ ਘਰ ਤੱਕ ਪਹੁੰਚ ਜਾਗਾ ਸਾਡਾ ਸਿਧਿਆ ਤੇ ਇਹ ਬਿਮਾਰੀਆਂ ਨਹੀਂ ਫੈਲਣਗੀਆਂ ਹਰ ਪਿੰਡ ਵਿੱਚ 15 15 ਮਿੰਟ ਜਿਹੜੇ ਮੈਂਬਰ ਆ ਉਹਨਾਂ ਦੇ ਵਿੱਚ ਜਿਹਦੇ ਵਿੱਚ ਆਸ਼ਾ ਵਰਕਰ ਉਹਦੀ ਉਹਦੀ ਕੋਆਰਡੀਨੇਟਰ ਹੈ ਸੈਕਟਰੀਆ ਉਹਦੀ ਪ੍ਰਧਾਨ ਹੈਗੀ ਆ ਲੇਡੀ ਪੰਚਾਇਤ ਮੈਂਬਰ 15 ਮੈਂਬਰ ਆ ਉਹਦੇ ਵਿੱਚ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਇਹਦੇ ਬਾਰੇ ਵੀ ਲਾਈਫ ਸਟਾਈਲ ਡਿਸਆਰਡਰ ਬਾਰੇ ਵੀ ਬਲੱਡ ਪ੍ਰੈਸ਼ਰ ਸ਼ੂਗਰ ਬਾਰੇ ਵੀ ਪਾਣੀ ਨਾਲ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਮਕੀਆਂ ਮਚਰਾਂ ਨਾਲ ਹੋਣ ਬਿਮਾਰੀਆਂ ਸੋ ਇਸ ਤਰ੍ਹਾਂ ਕਰਕੇ ਇੱਕ ਨਵੀਂ ਜਿਹੜੀ ਅਪਰੋਚ ਹੈ ਜਿਹਦੇ ਚਕ ਆਪਾਂ ਕਹਿੰਦੇ ਆ ਕਿ ਇਲਾਜ ਨਾਲੋਂ ਪਰਹੇਜ਼ ਚੰਗਾ ਪ੍ਰੀਵੈਂਸ਼ਨ ਇਜ਼ ਮੱਚ ਮੋਰ ਬੈਟਰ ਐਂਡ ਚੀਪਰ ਐਂਡ ਕਾਸਟ ਇਫੈਕਟਿਵ ਤੇ ਇਹ ਸਾਰਾ ਜਿਹੜਾ ਕੰਮ ਹੈ ਸਾਡਾ ਇਹਨੂੰ ਅਸੀਂ ਨੇਪਰੇ ਚਾੜਨ ਲਈ ਪੰਜਾਬ ਦਾ ਦੌਰਾ ਕਰ ਰਹੇ ਆਂ ਔਰ ਇਹਨਾਂ ਨੂੰ ਮੈਂ ਜਿਹੜਾ ਹੈਗਾ ਆਈ ਏਮ ਟ੍ਰਾਈਂਗ ਟੂ ਰੀਚ ਕਿ ਮੈਂ ਹਰ ਜ਼ਿਲ੍ਹੇ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਮੇਰਾ ਮੈਸੇਜ ਹੈ ਉਹ ਹਰ ਪਿੰਡ ਤੱਕ ਹਰ ਗਲੀ ਤੱਕ ਹਰ ਨੁੱਕਰ ਤੱਕ ਸਾਡਾ ਕੋਈ ਨਾ ਕੋਈ ਟ੍ਰੇਡ ਬੰਦਾ ਪਹੁੰਚੇ ਸੋ ਇਹ ਜਿਹੜਾ ਟਵਨ ਆਬਜੈਕਟ ਯੂਥ ਨੂੰ ਨਸ਼ਿਆਂ ਤੋਂ ਕੱਢਣਾ ਕ੍ਰਾਈਮਨਲਸ ਨੂੰ ਉਹਨਾਂ ਨਾਲ ਸਖਤੀ ਨਾਲ ਡੀਲ ਕਰਨਾ ਇਸ ਤੋਂ ਸਵਾਇ ਜਿਹੜਾ ਇੱਕ ਤੁਹਾਡੇ ਤੁਹਾਨੂੰ ਬੇਨਤੀ ਆ ਮੀਡੀਆ ਵਾਲਿਆਂ ਨੂੰ ਕਿ ਜਿਹੜੇ ਇੱਕ એનર્ਜੀ ਡਰਿੰਕਸ ਆ ਉਹਨੂੰ ਅਸੀਂ ਪੰਜਾਬ 'ਚ ਬੈਨ ਕਰਤਾ ਪੰਜਾਬ ਇਜ਼ ਦਾ ਫਰਸਟ ਸਟੇਟ ਕਿ ਜਿਹੜੇ ਤੁਹਾਡੇ ਸਟਿੰਗ ਹੋ ਗਿਆ ਜਾਂ ਹੈਲ ਹੋ ਗਿਆ ਰੈਡ ਬੱਲ ਹੋ ਗਿਆ ਜਿਹੜੀਆਂ એનર્ਜੀ ਡਰਿੰਕਸ ਆ ਸਕੂਲਾਂ ਵਿੱਚ ਨਹੀਂ ਵੇਚ ਸਕਦੇ ਜਿਸ ਤਰ੍ਹਾਂ ਸਿਗਰਟ ਤੇ ਦੂਜਿਆਂ ਤੇ ਬੈਨ ਆ ਉਹਦੀ ਫੈਸਿਲਿਟੀ 'ਚ ਨਹੀਂ ਵੇਚ ਸਕਦੇ ਆਨਲਾਈਨ ਵਾਲਿਆਂ ਨੂੰ ਵੀ ਮੈਂ ਵਾਰਨਟ ਕਰਦਾ ਔਰ ਮੈਂ ਰੱਡਾ ਸਭ ਨੂੰ ਮਿਲ ਕੇ ਆਇਆ ਹਾਂ ਕਾਲਜਸ ਕਾਲਜ ਦੇ ਵਿੱਚ ਜਿਹੜਾ ਥੋੜਾ ਜਿਹਾ ਲੀਗਲ ਇਸ਼ੂ ਹੈਗਾ ਉਹ ਮੰਨ ਡਾ ਸਾਹਿਬ ਨੇ ਕਿਹਾ ਕਰੋਨ ਬਣਾਣਗੇ ਉਹ ਉਹਦੇ ਵਾਸਤੇ ਐਡਵਾਈਜ਼ਰੀ ਆ ਕਿ ਕਿਸੇ ਵੀ ਕਾਲਜ ਦੀ ਜਾਂ ਸਕੂਲ ਦੀ ਕੱਟੀਆਂ 'ਚ એનર્ਜੀ ਡਰਿੰਕਸ ਨਹੀਂ ਰੱਖਣੀਆਂ ਦੇ ਆਰ ਵੈਰੀ ਡੈਟ੍ਰੀਮੈਂਟਲ ਟੂ ਦਾ ਇਫੈਕਟ ਆਫ ਦਾ ਹਿਊਮਨ ਬੀਇੰਗਸ ਯਾਨੀ ਦਾ ਇਨਸਾਨ ਦੀ ਸਿਹਤ ਤੇ ਨੈਗੇਟਿਵ ਅਸਰ ਆ ਪੇਰੈਂਟਸ ਨੂੰ ਬੇਨਤੀ ਕਰਦਾ ਟੀਚਰਸ ਨੂੰ ਬੇਨਤੀ ਕਰਦਾ ਸਮਾਜ ਨੂੰ ਬੇਨਤੀ ਕਰਦਾ ਬੀ ਅਵੇਅਰ ਤੁਹਾਨੂੰ ਜੇ ਜਾਣਕਾਰੀ ਹੋਏਗੀ ਤੇ ਆਪਣਾ ਬੱਚਾ ਨੂੰ ਇਸ ਤੋਂ ਦੂਰ ਰੱਖੋ फ्रेश फ्रूट्स वेजिटेबल्स और पेरेंट्स नु विनती आ खास तौर ते और टीचर्स नु क्वालिटी टाइम स्पेंड करो बच्चा ना। दे नाल ਤੁਸੀਂ ਗੈਜਟਸ ਖਰੀਦ ਦਿੰਦੇ ਹੋ ਉਹਨਾਂ ਨੂੰ ਮਹਿੰਗੇ ਮਹਿੰਗੇ ਮੋਬਾਈਲ ਲੈ ਦਿੰਦੇ ਹੋ ਮੋਟਰਸਾਈਕਲ ਲੈ ਦਿੰਦੇ ਹੋ ਬਟ ਤੁਹਾਡਾ ਟਾਈਮ ਸਪੈਂਡ ਕਰਨਾ ਜ਼ਰੂਰੀ ਆ ਘੱਟੋ ਘੱਟ ਇੱਕ ਵੇਲੇ ਜਿਹੜਾ ਖਾਣਾ ਆ ਪਰਿਵਾਰ ਇਕੱਠਾ ਬੈਠ ਕੇ ਖਾਵੇ ਉਸ ਵੇਲੇ ਮੋਬਾਈਲ ਵੀ ਨਾ ਹੋਣ ਆਪਣਾ ਇੰਟਰੈਕਸ਼ਨ ਹੋਵੇ ਬੱਚਿਆਂ ਦੇ ਬਿਹੇਵੀਅਰ ਤੇ ਧਿਆਨ ਰੱਖੋ ਜੇ ਅਫੇਰ ਜਾਨੀ ਚੇਂਜ ਘਰ ਚੋਂ ਸਬਾਨ ਚੋਰੀ ਹੋ ਰਿਹਾ ਬੱਚਾ ਗੁੰਮਸਮ ਰਹਿੰਦਾ ਸਵੇਰੇ ਟਾਈਮ ਸਰ ਉੱਠਦਾ ਨਹੀਂ ਸਕੂਲ ਦੀ ਪਰਫਾਰਮੈਂਸ ਪੂਰ ਹੋ ਗਈ ਆ ਪਹਿਲਾਂ ਖੇਡ ਦਾ ਛੁਣ ਖੇਡਣਾ ਬੰਦ ਕਰਤਾ ਉਹਦੇ ਸਸਪੀਸ਼ਸ ਜਿਹੇ ਫਰੈਂਡ ਹੈ ਮੋਬਾਈਲ ਫੋਨ ਤੇ ਚੋਰੀ ਛਿਪੇ ਗੱਲਾਂ ਕਰਦਾ ਸੋ ਥੀਸ ਆਰ ਟੈਲ ਟੇਲ ਸਾਈਨਸ ਅ ਪੇਰੈਂਟਸ ਨੀਡ ਟੂ ਬੀ ਅਵੇਅਰ ਜੇ ਆਪਾਂ ਸਾਰਾ ਕੁਝ ਕਰਾਂਗੇ ਤਾਂ ਆਪਾਂ ਜਿਹੜਾ ਹੈਗਾ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਨਸ਼ਿਆਂ ਤੋਂ ਵੀ ਬਚਾਵਾਂਗੇ ਸਾਡੇ ਬਾਹਰ ਜਾਣ ਦੇ ਰਸਤੇ ਬੰਦ ਹੋ ਚੁੱਕੇ ਆ ਜੀ ਸਾਡੇ ਆਪਣੇ ਬੜਾ ਦੁੱਖ ਹੁੰਦਾ ਜਦੋਂ ਸਾਡੇ ਬੱਚੇ ਮਤਲਬ ਹੱਥ ਖੜੀਆਂ ਦੇ ਵਿੱਚ ਬੇੜੀਆਂ ਚ ਵਾਪਸ ਆਉਂਦੇ ਆ ਇੱਥੇ ਰੋਜ਼ਗਾਰ ਪੈਦਾ ਕਰ ਰਹੇ ਆ ਬਹੁਤ ਸਾਰੀ ਇੰਡਸਟਰੀ ਆ ਰਹੀ ਆ ਇੰਡਸਟਰੀ ਕੋਲੈਬੋਰੇਟ ਕਰ ਰਹੀ ਆ ਅਸੀਂ ਆਪਣਾ ਜ਼ਿਲ੍ਹਾ ਲੈਵਲ ਤੇ ਵੀ ਕੋਸ਼ਿਸ਼ ਕਰ ਰਹੇ ਆ ਔਰ ਤੁਹਾਡੇ ਨਵੇਂ ਸਪੈਸ਼ਲਿਸਟ ਇੱਥੇ ਜੁਆਇਨ ਕੀਤੇ ਆ ਜੀ ਉਹਨਾਂ ਨੂੰ ਮੋਟੀਵੇਟ ਕਰ ਰਹੇ ਆ ਡਾਕਟਰਾਂ ਨੂੰ ਨਵੇਂ ਡਾਕਟਰ ਭਰਤੀ ਕਰ ਰਹੇ ਆ ਪੈਰਾਮੈਡੀਕ 980 ਨਰਸਸ ਨੇ ਜੁਆਇਨ ਕੀਤਾ ਡਾਕਟਰਸ ਨੇ ਜੁਆਇਨ ਕੀਤਾ ਬਾਕੀ ਸਾਰੇ ਪੈਰਾਮੈਡੀਕਲਸ 250 ਪਹਿਲੀ ਵਾਰ ਆ ਕੇ ਪੰਜਾਬ ਨੇ ਪਹਿਲੀ ਵਾਰੀ ਕੀਤਾ ਪੂਰੇ ਦੇਸ਼ ਦੇ ਵਿੱਚ ਕਿ ਜਿਹੜਾ ਬੰਦਾ ਪੋਸਟ ਗ੍ਰੈਜੂਏਟ ਕਰਦਾ ਬੌਂਡ ਭਰਦੇ ਸੀ ਉਹ ਪਿਛਲੇ 15 20 ਸਾਲ ਤੋਂ ਭਰ ਰਹੇ ਸੀ ਪੂਰੇ ਦੇਸ਼ 'ਚ ਭਰ ਰਹੇ ਸੀਗੇ ਪਰ ਅਸੀਂ ਉਹਨਾਂ ਨੂੰ 5 ਮਿੰਟ ਲੈਟਰ ਦੇ ਦਿੱਤੇ ਹੁਣ ਉਹਨਾਂ ਨੂੰ ਪਰਸੂਏਟ ਕਰ ਰਹੇ ਹਾਂ 255 ਆ ਗਿਆ 100 ਤੋਂ ਬਾਅਦ ਜੁਆਇਨ ਕਰ ਚੁੱਕੇ ਆ ਬਾਕੀ ਉਹਨੂੰ ਕਰਦੇ ਆ ਇਹ ਹਰ ਸਾਲ ਆਇਆ ਕਰਨਗੇ ਇਸ ਵਾਰੀ ਕਿਉਂਕਿ ਕੋਰੋਨਾ ਕਰਕੇ ਬੈਚ ਲੇਟ ਆਇਆ ਸੀਗਾ ਦੂਜਾ ਬੈਚ 2 ਮਹੀਨੇ 'ਚ ਆ ਜਾਏਗਾ ਤੋਂ ਸਪੈਸ਼ਲਿਸਟ ਦੀ ਕਮੀ ਵੀ ਪੂਰੀ ਕਰਾਂਗੇ ਔਰ ਪੰਜਾਬ ਦੇ 3 ਕਰੋੜ ਲੋਕਾਂ ਨੂੰ 65 ਲੱਖ ਪਰਿਵਾਰਾਂ ਨੂੰ 10 ਲੱਖ ਦਾ ਬੀਮਾ ਦੇਵਾਂਗੇ ਸਰਕਾਰ ਤੁਹਾਡੇ ਵਾਸਤੇ ਸਾਰੀ ਸਹੂਲਤ ਦੇਗੀ ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਜਿਹੜੀਆਂ ਸਿਹਤ ਦੇ ਸਾਡੇ ਇਨੀਸ਼ੀਏਟਿਵ ਹੈ ਇਹਦੇ ਚ ਅਸੀਂ ਬਹੁਤ ਸਾਰੇ ਹੋਰ ਵੀ ਇਨੀਸ਼ੀਏਟਿਵ ਲੈ ਰਹੇ ਹਾਂ ਲੋਕਾਂ ਦੇ ਭਲੇ ਵਾਸਤੇ ਹਰ ਮਤਲਬ ਬ੍ਰੇਨ ਸਰਜਰੀ ਤੋਂ ਲੈ ਕੇ ਹਾਰਟ ਸਰਜਰੀ ਜਿਹੜੇ ਕੰਗੇ ਬਾਰੇ ਬੱਚਿਆਂ ਲਈ ਕੋਕਲੀਆ ਟ੍ਰਾਂਸਪਲਾਂਟ ਮਕੈਨਿਕਲ ਥਰੋਮਬੈਕਟਮੀ ਤਾਂ ਕਿ ਜੇ ਮੰਦ ਨੂੰ ਹੋ ਜਾਏ ਤਾਂ ਐਕਸੀਡੈਂਟ ਵਾਸਤੇ ਸੜਕ ਸੁਰੱਖਿਆ ਫੋਰਸ ਪਲੱਸ ਪ੍ਰਸ਼ਾਸਨ ਸਕੀਮ ਦੁਨੀਆ ਦੀ ਬਿਹਤਰੀਨ ਸਕੀਮ ਹੈ ਕਿ ਰੱਬ ਨਾ ਕਰੇ ਤੁਹਾਡਾ ਪੰਜਾਬ ਜੈਕਸੀਡੈਂਟ ਹੋ ਜਾਏ ਬੰਦਾ ਪੰਜਾਬ ਦਾ ਹੋਵੇ ਕਿਸੇ ਹੋਰ ਰਾਜ ਦਾ ਹੋਵੇ ਕਿਸੇ ਹੋਰ ਦੇਸ਼ ਦਾ ਹੋਵੇ ਹਸਪਤਾਲ ਸਰਕਾਰੀ ਹੋਵੇ ਪ੍ਰਾਈਵੇਟ ਹੋਵੇ ਸਾਰਾ ਸਰਕਾਰ ਦਾ ਖਰਚਾ ਪੰਜਾਬ ਸਰਕਾਰ ਦਿੰਦੀ ਆ ਸੋ ਪੰਜਾਬ ਸਰਕਾਰ ਬਹੁਤ ਵਧੀਆ ਤਰੀਕੇ ਦੇ ਨਾਲ ਲੋਕਾਂ ਨੂੰ ਸਹੂਲਤਾਂ ਦੇ ਰਹੀ ਆ ਔਰ ਲੋਕਾਂ ਦਾ ਭਰਮਾ ਹੰਗਾਰਾ ਮਿਲ ਲਿਆ ਸਾਨੂੰ ਮੀਡੀਆ ਦੀ ਸਪੋਰਟ ਮਿਲ ਲਈ ਆ ਤੇ ਤੁਹਾਨੂੰ ਬੇਨਤੀ ਆ ਕਿ ਜਿਹੜੇ ਤੁਹਾਡੇ ਸਕੂਲਾਂ ਦੇ ਰਿਲੇਸ਼ਨ ਜੇ ਕੋਈ ਵੇਪਿੰਗ ਜਾਂ ਕੋਈ ਹੋਰ ਈ-ਸਿਗਰੇਟਸ ਜਾਂ ਕੋਈ ਤੁਹਾਨੂੰ ਪਤਾ ਲੱਗਦਾ ਕੋਈ ਵੇਚਦਾ ਹੈਗਾ ਜਿਵੇਂ ਤੁਹਾਡੇ ਮਾਨਸਾ ਜਿਹੜਾ ਬਦਨਾਮ ਹੋਇਆ ਜੀ ਤੁਹਾਡਾ ਸਿਗਨੇਚਰ ਜਾਂ ਹੋਰ ਜਿਹੜੇ ਪ੍ਰੀ ਕੱਪ ਲੈਂਦੇ ਆ ਇਹ ਐਸੈਂਸ਼ੀਅਲ ਡਰਗ ਆ ਜੀ ਫॉर ਡਾਇਬੀਟਿਕ ਪੇਸ਼IENTS ਫॉर ਪੇਸ਼IENTS ਆਫ ਨਿਊਰੋਪੈਥੀ ਇਹਦੇ ਵਾਸਤੇ ਅਸੀਂ ਨੂੰ ਰੈਗੂਲੇਟ ਕਰ ਰਿਹਾ ਇਹਦੇ ਨਾਲ ਡੀਸੀ ਸਾਹਿਬ ਸਾਡੇ ਸਰਵਲ ਸਰਜਨ ਐਮਐਨਏ ਸਾਹਿਬਾਨ ਸਾਰੇ ਕੈਮਿਸਟ ਨੂੰ ਬੁਲਾਣਗੇ ਤਾਂ ਕਿ ਕਿਸੇ ਆਮ ਇਮਾਨਦਾਰ ਬੰਦੇ ਨੂੰ ਦਿੱਕਤ ਨਾ ਆਵੇ ਜਿਹੜੇ ਬੰਦੇ ਮਾੜਾ ਕੰਮ ਕਰਨਗੇ ਉਹਦਾ ਨਤੀਜਾ ਮਾੜਾ ਹੀ ਹੋਊਗਾ ਬੁਰੇ ਕੰਮ ਦਾ ਬੁਰਾ ਨਤੀਜਾ ਇਹ ਬੜਾ ਪੁਰਾਣਾ ਗੱਲ ਹੈ ਠੀਕ ਹੈ ਜੀ ਤੇ ਇਸੇ ਇਸੇ ਤਰ੍ਹਾਂ ਜਿਹੜੇ ਫੂਡ ਦੇ ਵਿੱਚ ਅਡੈਕਟ੍ਰੇ ਜਿਹੜੇ ਲੋਕਾਂ ਨੂੰ ਫਸਾਈ ਦੀ ਕਰਨਗੇ ਆਪਣੇ ਸਰਟੀਫਿਕੇਸ਼ਨ ਕਰਾਨਗੇ ਲੋਕਾਂ ਨੂੰ ਸਾਫ ਸੁਥਰਾ ਸ਼ੁੱਧ ਭੋਜਨ ਖੁਲਾਣਗੇ ਉਹਨਾਂ ਨੂੰ ਸ਼ਾਬਾਸ਼ ਦੇਵਾਂਗੇ ਲੇਕਿਨ ਜੇ ਕੋਈ ਪਨੀਰ ਖਰਾਬ ਹੈ ਤੁਹਾਡੇ ਇਹ ਮੇਰਾ ਸੁਨੇਹਾ ਹਰਥਾਂ ਤੇ ਪਹੁੰਚਾ ਰਹੇ ਹੋ ਜੀ ਹਰ ਜ਼ਿਲ੍ਹੇ ਦੇ ਵਿੱਚ ਫੂਡ ਸੇਫਟੀ ਬੈਂ ਹੈ ਜੀ ਜਿਹੜਾ ਬੰਦਾ ਮਰਜੀ ਦੁਕਾਨਦਾਰ ਵੀ ਡੇਰੀ ਵਾਲਾ ਵੀ ਗਾਖ ਵੀ ਹਰ ਬੰਦਾ ਉਹਨੂੰ ਬੁਲਾ ਕੇ ਟੈਸਟ ਕਰਾ ਸਕਦਾ ਮੌਕੇ ਤੇ ਕਿ ਦੁੱਧ ਜਿਹੜਾ ਪਨੀਰ ਸ਼ੁੱਧਾ ਕਿ ਨਹੀਂ ਦੁੱਧ ਜਿਹੜਾ ਸ਼ੁੱਧਾ ਹੈ ਕਿ ਨਹੀਂ ਦੇਸੀ ਘਿਓ ਮਸਾਲੇ ਔਨ ਦਾ ਸਪੌਟ ਟੈਸਟ ਕਰਕੇ ਉਹਨੂੰ ਰਿਪੋਰਟ ਦੇ ਦਿੰਦੇ ਆ ਉਹ ਸੋ ਇਹ ਵਾਲੀਆਂ ਸੁਵਿਧਾਵਾਂ ਦੇ ਰਹੇ ਆ ਦਾ ਫਾਇਦਾ ਉਠਾਓ ਤੇ ਤੁਹਾਡਾ ਸਾਰਿਆਂ ਦਾ মিডিਆ ਵਾਲਿਆਂ ਦਾ ਵੀ ਬਹੁਤ-ਬਹੁਤ ਧੰਨਵਾਦ ਤੁਸੀਂ ਸਾਡੀ ਆਵਾਜ਼ ਹੋ ਸਾਡੀਆਂ ਅੱਖਾਂ ਹੋ ਯੂ ਆਰ ਦਾ ਆਈਜ਼ ਐਂਡ ਇਅਰਸ ਆਫ ਦਾ ਗਵਰਨਮੈਂਟ ਔਰ ਮੈਂ ਬਹੁਤ ਸਾਰੇ ਜਿਹੜੇ ਐਕਸ਼ਨ ਹੈ ਉਹ মিডিਆ ਦੀ ਫੀਡਬੈਕ ਤੇ ਲੈਣਾ ਜੀ ਤੇ ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਰਹੋ ਤੇ ਆਪਾਂ ਜਿਹੜ ਤੋ ਤੁਸੀਂ ਉਹਦਾ ਬਹੁਤ ਇੰਪੋਰਟੈਂਟ ਕੰਪੋਨੈਂਟ ਆ ਮੀਡੀਆ ਵਾਲੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਹੈ ਜਿਹੜੇ ਐਨਜੀਓ ਸਾਡੇ ਨਾਲ ਕਲੈਬੋਰੇਟ ਕਰ ਰਹੇ ਆ ਯੋਧ ਨਸ਼ੇ ਵਿਰੋਧ ਵਿੱਚ ਜਾਂ ਜਿਹੜੇ ਤੁਹਾਡੇ ਬਲੱਡ ਨੇਸ਼ਨ ਚ ਬਹੁਤ ਕਰ ਰਹੇ ਆ ਐਕਸੀਡੈਂਟਸ ਦੇ ਵਿੱਚ ਬਹੁਤ ਕਰ ਰਹੇ ਆ ਬਹੁਤ ਸਾਰੇ ਆਈ ਦੇ ਕੈਂਪਸ ਵਿੱਚ ਕਰਦੇ ਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਉਹਨਾਂ ਨੂੰ ਕਰਦਾ ਕਿ ਆਓ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਪੰਜਾਬ ਨੂੰ ਸਿਹਤਪੂਰਪੂਰ ਬਣਾਈਏ ਰੋਜ਼ਗਾਰਪੂਰਪੂਰ ਬਣਾਈਏ ਸ਼ੁੱਧ ਹਵਾ ਪਾਣੀ ਸ਼ੁੱਧ ਕਰਨ ਵਾਸਤੇ ਆਪਾਂ ਜੜਾ ਆਪਣਾ